ਲਓ ਜੀ, ਕਿੱਦਾਂ ਹਾਲ ਚਾਲ? ਸਤਿ ਸ੍ਰੀ ਅਕਾਲ। ਉਮੀਦ ਕਰਾਂ ਸਭ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਲਓ ਜੀ, ਅੱਜ ਲੈ ਆਏ ਹਾਂ ਤੁਹਾਡੇ ਵਾਸਤੇ ਮਨਦੀਪ ਸਿੰਘ ਮਾਨ, ਇੱਕ ਪੰਜਾਬੀ ਭਰਾਵਾਂ ਦਾ, ਪੰਜਾਬੀ ਸਿੱਖ ਆ, ਇੱਕ ਬਹੁਤ ਮਤਲਬ ਕਿ ਅੱਛਾ ਬੰਦਾ ਹੈ। ਜੇ ਹਿਸਾਬ ਨਾਲ ਵੀਡੀਓ ਅਸੀਂ ਵੇਖਿਆ ਨਾ, ਤੇ ਬੜਾ ਆਵਾਮ ਦਾ ਖਿਆਲ ਕਰ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਸੈਲਾਬ ਆਇਆ ਹੋਇਆ, ਪਾਣੀ ਦਾ ਬੜਾ ਆਇਆ ਹੋਇਆ ਤੇ ਬੜਾ ਲੋਕ ਮੁਸੀਬਤ ਦੇ ਵਿੱਚ ਹੈ, ਜਾਨਵਰ ਤੇ ਮਤਲਬ ਕਿ ਇੰਡੀਆ ਦੇ ਵਿੱਚ ਕੋਈ ਹਕੂਮਤ ਨਹੀਂ ਕਰ ਰਹੀ, ਕੋਈ ਸਰਕਾਰੀ ਮਹਿਕਮਾ ਉਹਨਾਂ ਦੀ ਹੈਲਪ ਨਹੀਂ ਕਰ ਰਿਹਾ।
ਲੋਕ ਫਸੇ।
ਤੇ ਉਹ ਮਨਦੀਪ ਸਿੰਘ ਇੱਕ ਹੈਗੇ ਨੇ ਸਿੱਖ ਭਾਈ, ਉਹ ਉਹਨਾਂ ਦੀ ਸਾਰੀ ਜਾ ਕੇ ਹੈਲਪ ਕਰ ਰਹੇ ਆ।
ਹੈਲਪ ਕਰ ਰਿਹਾ।
ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ, ਫਿਰ ਕਰਦੇ ਵਿਚਾਰ ਸਾਂਝੇ।
ਗੁਰਦੁਆਰੇ ਪੱਕਾ ਹੀ ਡੇਰਾ ਲਾਇਆ ਜੀ ਤੁਹਾਡਾ? ਕਿਹਾ ਜੀ 2-2 ਸਾਲ ਨਹੀਂ ਲੱਕ ਸਿੱਧਾ ਹੋਣਾ।
ਖਾਣ ਪੀਣ ਦਾ ਵੇਖ ਚੀਜ਼ਾਂ ਲੈ ਕੇ।
ਤੂੜੀ ਮਿਲਣੀ ਕਿੱਥੋਂ ਜੇ?
ਤੂੜੀ ਉੱਧਰਲੇ ਪਰਲੇ ਇਲਾਕੇ 'ਚ ਮਿਲਣੀ ਆ।
ਤੇ ਕਿੰਨੇ ਕੁਇੰਟਲ ਚਾਹੀਦੀ ਆ?
ਹਾਂ, 10-20 ਕੁਇੰਟਲ ਮਿਲ ਜੇ ਵਾਧੂ।
ਹੈਂ, 20 ਕੁਇੰਟਲ ਮਿਲ ਜੇ? ਲੈ ਆਪੇ ਆਓਗੇ? ਪੈਸੇ ਦੇ ਦਿੰਦੇ ਤੁਹਾਨੂੰ।
ਕੋਈ ਗੱਲ ਨੀ।
ਜਾਨਵਰਾਂ ਵਾਸਤੇ ਤੂੜੀ ਦਿਓ ਸਾਨੂੰ, ਤੇ ਪੈਸੇ ਦੇ ਦੇਣੇ, ਲੈ ਆਇਓ। ਆਪ ਕੰਮ ਵੀ ਨਾਲ ਕਰਾਉਣ ਡਿਆ ਜੀ।
ਇਹ ਬਹੁਤ ਬਹੁਤ ਚੰਗੇ ਲੋਕ ਨੇ।
ਦੋਸਤੋ, ਮੈਂ ਖੜਾ ਅਜਨਾਲੇ ਤੋਂ ਸੜਕ ਜਾਂਦੀ ਆ ਡੇਰਾ ਬਾਬਾ ਨਾਨਕ ਨੂੰ, ਆਲੇ ਦੁਆਲੇ ਤੁਹਾਨੂੰ ਪਾਣੀ ਪਾਣੀ ਦਿਸ ਰਿਹਾ। ਲੋਕ ਹੁਣੇ ਇੱਥੋਂ ਟਰੈਕਟਰ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਲੈ ਕੇ ਕੋਈ ਗੁਰਦੁਆਰਿਆਂ 'ਚ ਜਾ ਰਿਹਾ, ਕੋਈ ਰਿਸ਼ਤੇਦਾਰਾਂ ਦੇ ਜਾ ਰਿਹਾ। ਮਤਲਬ ਘਰੋਂ ਬੇਘਰ ਲੋਕਾਂ ਨੂੰ ਹੋਣਾ ਪੈ ਰਿਹਾ ਔਰ ਲੋਕ ਬਹੁਤ ਜ਼ਿਆਦਾ ਜ਼ਿਆਦਾ ਜਿਹੜਾ ਜੂਝ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਲੀਡਰ ਇੱਥੇ ਆਉਂਦੇ ਨੇ, ਆ ਕੇ ਮਤਲਬ ਇਹਨਾਂ ਨਾਲ ਦੁੱਖ ਦਰਦ ਵੰਡਾਉਂਦੇ ਨੇ, ਇਹਨਾਂ ਦਾ ਦੁੱਖ ਸਾਂਝਾ ਕਰਕੇ ਜਾਂਦੇ ਨੇ। ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੱਲਾ ਇਹਨਾਂ ਨਾਲ ਦੁੱਖ ਵੰਡਾਇਆ ਨਹੀਂ ਸਰਨਾ, ਇਹਨਾਂ ਦੀ ਬਾਂਹ ਫੜਨੀ ਪੈਣੀ ਹੈ। ਪਾਣੀ ਜਿਹੜਾ 2, 4, 5 ਦਿਨ ਦੇ ਵਿੱਚ ਉਤਰ ਜਾਣਾ, ਉਸ ਤੋਂ ਬਾਅਦ ਇਹਨਾਂ ਦੇ ਕੀ ਹਾਲਾਤ ਹੋਣੇ ਆ। ਮਤਲਬ 6-6 ਫੁੱਟ ਤੱਕ ਇਹਨਾਂ ਦੀ ਗਾਰ ਜਿਹੜੀ ਹੈ ਚੜ੍ਹ ਜਾਣੀ ਹੈ। 2-2, 3-3 ਸਾਲ ਇਹਨਾਂ ਦੀਆਂ ਫਸਲਾਂ ਨਹੀਂ ਹੋਣੀਆਂ। ਪਸ਼ੂ ਇਹਨਾਂ ਦੇ ਜਿਹੜੇ ਕਈਆਂ ਦੇ ਰੁੜ੍ਹ ਗਏ, ਕਈ ਵਿਚਾਰੇ ਬਿਮਾਰ ਹੋ ਰਹੇ ਆ, ਮਤਲਬ ਉਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ। ਇਹਨਾਂ ਸਾਰਿਆਂ ਦੇ ਉੱਤੇ ਗੌਰ ਕਰਨ ਦੀ ਮਤਲਬ ਜ਼ਰੂਰਤ ਆ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਦੇ ਲੋਕ ਇੱਥੇ ਆਏ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦਾ। ਇਹ ਦਿਨ ਨਹੀਂ ਹੈਗੇ ਕਿ ਕਿਸੇ ਨੂੰ ਮਤਲਬ ਭੰਡਿਆ ਜਾਵੇ, ਇਹਦੇ ਉੱਤੇ ਸਿਆਸਤ ਕੀਤੀ ਜਾਵੇ। ਮੇਰੀ ਸਿਰਫ ਸਾਰਿਆਂ ਨੂੰ ਇੱਕ ਬੇਨਤੀ ਕਿ ਪੰਜਾਬ 'ਚ ਮੇਨ ਚਾਰ ਪਾਰਟੀਆਂ ਨੇ, ਅਕਾਲੀ ਦਲ, ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ। ਜਦੋਂ ਇਹਨਾਂ ਦੇ ਲੀਡਰਾਂ ਦੀਆਂ ਗੱਲਾਂ ਸੁਣੋ ਤੇ ਇਹ ਕਹਿੰਦੇ ਨੇ ਵੀ ਸਾਡਾ ਪੰਜਾਬ ਦੇ ਵਿੱਚ 35 ਲੱਖ ਸਾਡਾ ਮੈਂਬਰ ਆ।
ਕੋਈ ਵੀ ਬੰਦਾ 30-35 ਲੱਖ ਤੋਂ ਥੱਲੇ ਜਿਹੜਾ ਉਹ ਗੱਲ ਨਹੀਂ ਕਰਦਾ, ਸਾਡੇ ਮੈਂਬਰ ਆ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕੱਲਾ ਇੱਥੇ ਆਪਾਂ ਸਰਕਾਰ ਨੂੰ ਵੀ ਬੋਲੀ ਜਾਈਏ, ਸਾਰਾ ਕੁਝ ਰਾਜਨੀਤੀ ਆਪਣੀ ਥਾਂ ਦੇ ਉੱਤੇ ਆ, ਪਰ ਇਹਨਾਂ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਜਾਂ ਜਿਹੜਾ ਇਹਨਾਂ ਨੇ ਅਗਲੇ 5-7 ਸਾਲ ਤੱਕ ਭੁਗਤਣਾ ਵਾ, ਕਈਆਂ ਦੇ ਘਰ ਢਹਿ ਗਏ, ਨੀਹਾਂ ਖਰਾਬ ਹੋ ਗਈਆਂ, ਉਹ ਦੁਬਾਰਾ ਮਕਾਨ ਕਿੱਥੋਂ ਬਣਨੇ ਆ? ਇਹਨਾਂ ਸਾਰਿਆਂ ਦੇ ਉੱਤੇ ਮੇਰੀ ਇਹਨਾਂ ਨੂੰ ਬੇਨਤੀ ਆ, ਜੇ 35-35 ਲੱਖ ਤੁਹਾਡਾ ਵਰਕਰ ਆ ਤੇ ਇੱਕ 100-100 ਰੁਪਈਆ ਜ਼ਿੰਮੇਵਾਰੀ ਲਾ ਦਈਏ ਨਾ ਕੱਲੇ ਕੱਲੇ ਵਰਕਰ ਦੀ, 100 ਰੁਪਈਆ ਮੇਰਾ ਖਿਆਲ ਆ ਵੀ ਮਾੜੇ ਤੋਂ ਮਾੜਾ ਰਿਕਸ਼ੇ ਵਾਲਾ ਵੀ ਮੈਂਬਰ ਹੋਵੇ ਤੇ ਇਹ ਹਾਲਾਤ ਵੇਖ ਕੇ 100 ਰੁਪਈਆ ਆਪਣਾ ਯੋਗਦਾਨ ਪਾ ਸਕਦਾ ਵਾ। 35-35 ਕਰੋੜ ਰੁਪਈਆ ਇੱਕ ਇੱਕ ਪਾਰਟੀ ਜਿਹੜੀ ਉਹ ਪੈਦਾ ਕਰ ਸਕਦੀ ਆ, ਦੇ ਸਕਦੀ ਆ। 150 ਤੋਂ 200 ਕਰੋੜ ਰੁਪਈਆ ਇਹ ਦਿੱਤਾ ਜਾ ਸਕਦਾ ਵਾ। ਮੈਂ ਇੱਥੇ ਵੇਖਿਆ ਕਿ ਐਮਐਲਏ ਸਾਹਿਬ ਵੀ ਆਉਂਦੇ ਆ, ਉਹ ਕਹਿੰਦੇ ਜੀ ਮੇਰੀ ਇੱਕ ਮਹੀਨੇ ਦੀ ਤਨਖਾਹ। ਕੀ ਬਣਨਾ ਯਾਰ ਲੱਖ ਰੁਪਈਏ ਦੇ ਨਾਲ? ਲੱਖ ਰੁਪਈਏ ਦੇ ਨਾਲ ਪਿੰਡ ਦਾ ਗੁਜ਼ਾਰਾ ਹੋ ਸਕਦਾ? ਲੱਖ ਰੁਪਈਏ ਦੇ ਨਾਲ ਤੇ ਮੇਰਾ ਖਿਆਲ ਜਿਹਦਾ ਕੋਈ ਡੰਗਰ ਮਰ ਗਿਆ ਵਾ, ਇੱਕ ਡੰਗਰ ਨਹੀਂ ਆਉਂਦਾ ਲੱਖ ਰੁਪਈਏ ਨਾਲ। ਆਪਾਂ ਵੀ ਤੇ ਮਜ਼ਾਕ ਹੀ ਉਡਾਉਣ ਡਏ ਆ ਨਾ ਇਹਨਾਂ ਲੋਕਾਂ ਦਾ। ਮੇਰੀ ਤੁਹਾਨੂੰ ਬੇਨਤੀ ਆ ਭਰਾਵਾ, ਤੁਹਾਡੀ ਇੱਕ ਮਹੀਨੇ ਦੀ ਤਨਖਾਹ ਦੀ ਲੋੜ ਨਹੀਂ ਹੈਗੀ। ਤੁਸੀਂ ਤਨਖਾਹ ਤੋਂ ਬਿਨਾਂ ਜਿਹੜੇ ਮਹੀਨੇ 'ਚ ਪੈਸੇ ਬਣਾਉਂਦੇ ਹੋ, ਉਹ ਇੱਕ ਮਹੀਨਾ ਦੇ ਦਿਓ ਤੇ ਸ਼ਾਇਦ ਇਹਨਾਂ ਲੋਕਾਂ ਦਾ ਜਿਹੜਾ ਉਹ ਸਰ ਸਕਦਾ ਵਾ। ਆਪਾਂ ਕਿਹੋ ਜਿਹੇ ਮਜ਼ਾਕ ਨਾ ਉਡਾਈਏ। ਦੂਜੇ ਮੇਰੇ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ ਫੇਸਬੁੱਕ ਦੇ ਉੱਤੇ ਹੀ ਚੱਲਣਾ ਸ਼ੁਰੂ ਕਰ ਦਿੱਤਾ। ਤੁਹਾਡੇ ਅਫਸਰ ਆਉਂਦੇ ਆ, ਉਹ ਪਾਣੀ 'ਚ ਵੜਦੇ ਆ, ਤੁਸੀਂ ਉਹਨਾਂ ਦੀਆਂ ਵੀਡੀਓ ਵੇਖਦੇ ਹੋ ਤੇ ਕਹਿੰਦੇ ਹੋ ਜੀ ਬੜਾ ਵਧੀਆ ਸਾਡਾ ਅਫਸਰ ਆ। ਇਹ ਚੀਜ਼ਾਂ ਤੇ ਆਪਾਂ ਨੂੰ ਨਜ਼ਰ ਆਉਂਦੀਆਂ ਵਾ, ਪਰ ਉਹਨਾਂ ਅਫਸਰਾਂ ਦੇ ਕੰਨ ਕਿਉਂ ਨਹੀਂ ਖਿੱਚਦੇ? ਉਹਨਾਂ ਅਫਸਰਾਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੰਦੇ ਕਿ ਜਿਨ੍ਹਾਂ ਨੇ ਟਾਈਮ ਦੇ ਨਾਲ ਨਾਲ ਬੰਦੋਬਸਤ ਨਹੀਂ ਕੀਤੇ? ਅੱਜ ਕੱਲ੍ਹ ਕਿਹੜਾ ਇਹ ਸਮਾਂ ਵਾ ਵੀ ਮਤਲਬ ਪਤਾ ਨਹੀਂ ਲੱਗਦਾ ਮੀਂਹ ਕਦੋਂ ਆਉਣਾ। ਤੁਹਾਨੂੰ ਹਫ਼ਤਾ ਹਫ਼ਤਾ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਪਤਾ ਲੱਗ ਜਾਂਦਾ ਕਿੰਨਾ ਮੀਂਹ ਆਉਣਾ ਵਾ, ਕਿੰਨੀ ਭਾਰੀ ਮਾਤਰਾ ਦੇ ਵਿੱਚ ਪਾਣੀ ਹੋਣਾ ਵਾ। ਤੁਸੀਂ ਪਹਿਲਾਂ ਲੋਕ ਦੁਹਾਈ ਦਿੰਦੇ ਰਹੇ ਤੁਹਾਨੂੰ, ਜਿੱਥੇ ਡੈਮਾਂ ਦੇ ਉੱਤੇ ਤੁਸੀਂ ਪਾਣੀ ਇਕੱਠਾ ਕਰਦੇ ਰਹੇ ਹੋ, ਸਾਰਾ ਕੁਝ ਹੁੰਦਾ ਰਿਹਾ ਵਾ। ਸਾਰੇ ਕਈਆਂ ਥਾਵਾਂ ਤੋਂ, ਹਰੀਕੇ ਤੋਂ ਕਿਸਾਨਾਂ ਦੀਆਂ ਵੀਡੀਓ ਆਉਂਦੀਆਂ ਸੀ, ਅਫਸਰਾਂ ਨੂੰ ਮਿਲਦੇ ਆ ਕਿ ਪਾਣੀ ਦਾ ਵਹਾਅ ਜਿਹੜਾ ਉਹ ਨਾਲ ਦੀ ਨਾਲ ਖੋਲ੍ਹਿਆ ਜਾਵੇ। ਪਹਿਲਾਂ ਇਹ ਡੱਕ ਕੇ ਕਿਉਂ ਰੱਖਿਆ ਗਿਆ? ਮੇਰੇ ਛੋਟੇ ਛੋਟੇ ਸਵਾਲ ਨੇ, ਹੋ ਸਕਦਾ ਮੈਂ ਗਲਤ ਹੋਵਾਂ ਕਿ ਪਾਕਿਸਤਾਨ ਸਾਡੇ ਨਾਲੋਂ ਵੀ ਵੱਧ ਨੁਕਸਾਨ ਹੋਇਆ। ਆਪਾਂ ਮੰਨਦੇ ਹਾਂ ਵੀ ਸਾਡੇ ਨਾਲੋਂ 10 ਗੁਣਾ ਤਬਾਹੀ ਹੋਈ ਆ ਉੱਥੇ। ਮੈਂ ਮੋਦੀ ਸਾਹਿਬ ਨੂੰ ਵੀ ਇੱਕ ਬੇਨਤੀ ਕਰਦਾ, ਜਾਖੜ ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਪਾਕਿਸਤਾਨ ਦੇ ਨਾਲ ਜਦੋਂ ਜੰਗ ਲੱਗੀ ਆ ਪਿਛਲੇ 3-4 ਮਹੀਨੇ, ਸਭ ਤੋਂ ਵੱਧ ਜਿਹੜੀ ਪੀੜ ਝੱਲੀ ਉਹ ਅੰਮ੍ਰਿਤਸਰ ਨੇ ਝੱਲੀ ਐ, ਸਰਹੱਦੀ ਜ਼ਿਲ੍ਹੇ ਨੇ ਝੱਲੀ। ਅੰਮ੍ਰਿਤਸਰ, ਗੁਰਦਾਸਪੁਰ ਨੇ ਰੋਜ਼ ਬੰਬ, ਰੋਜ਼ ਰੋਜ਼ ਬੰਬ ਡਿੱਗਦੇ ਸੀਗੇ। ਅੱਜ ਤੱਕ ਪੰਜਾਬ ਦਾ ਜਿਹੜਾ ਲੱਕ ਸਿੱਧਾ ਨਹੀਂ ਹੋਇਆ। ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਕੰਮ ਚੱਲਦਾ ਰਿਹਾ ਵਾ, ਕੇਵਲ ਪੰਜਾਬ ਨੂੰ ਨੁਕਸਾਨ ਕਿਉਂ ਆ? ਅੱਜ ਜੇ ਪਾਣੀ ਆ, ਪਾਣੀ ਵੀ ਪਾਕਿਸਤਾਨ, ਮੈਂ ਨਹੀਂ ਕਹਿੰਦਾ ਤੁਸੀਂ ਪਾਕਿਸਤਾਨ ਨੂੰ ਤਬਾਹ ਕਰਨਾ ਚਾਹੁੰਦੇ ਹੋ ਕੁਛ, ਜਿੱਥੇ ਦੇਸ਼ ਨੂੰ ਸਾਡੀ ਲੋੜ ਆ, ਸਾਡੀ ਜਾਨ ਵੀ ਲੈ ਲਓ, ਪਰ ਜੇ ਸਾਡਾ ਮੋਢਾ ਹੀ ਵਰਤਿਆ ਜਾਂਦਾ ਵਾ, ਪਾਣੀ ਇੱਥੇ ਵੱਧ ਆ ਗਿਆ ਤੇ ਇਹਨਾਂ ਲੋਕਾਂ ਦੀ ਬਾਂਹ ਵੀ ਫੜੋ ਨਾ, ਕੱਲੀ ਕੱਲੀ ਚੀਜ਼ ਦਾ ਮੁਆਵਜ਼ਾ ਮਿਲਣਾ ਚਾਹੀਦਾ ਵਾ। ਇਹ ਗੱਲਾਂ ਸਿਰਫ ਸਟੇਜ ਤੋਂ ਚੰਗੀਆਂ ਲੱਗਦੀਆਂ, ਮੈਂ ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦਊਂਗਾ। ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਨਾ ਭਰਾਵਾ, ਮੁਰਗੀਆਂ ਮਰੇ ਦਾ ਮੁਆਵਜ਼ਾ ਚਾਹੀਦਾ, ਅਸੀਂ ਕੋਲੋਂ ਦੇ ਦਾਂਗੇ।
ਨਾ ਬੱਕਰੀਆਂ ਮਰੇ ਦਾ ਚਾਹੀਦਾ ਵਾ। ਲੋਕਾਂ ਦੇ ਜਿਹੜੇ ਡੰਗਰ ਹੋਰ ਆ, ਜਿਹੜੇ ਪਸ਼ੂ ਆ, ਜਿਹੜਾ ਲੋਕਾਂ ਦੀ ਆ ਪੈਲੀ ਸਾਰੀ ਤਬਾਹ ਹੋ ਗਈ ਆ, ਜਿਹੜੀ 2-2 3-3 ਸਾਲ ਅੱਗੋਂ ਫਸਲ ਨਹੀਂ ਹੋਣੀ, ਇਹਦੇ ਉੱਤੇ ਕੋਈ ਗੌਰ ਕਰੋ, ਇਹਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਕੱਲੀ ਪੰਜਾਬ ਸਰਕਾਰ ਵੀ ਨਹੀਂ ਦੇ ਸਕਦੀ, ਹਰ ਲੀਡਰ ਹੀ ਆ ਰਿਹਾ ਹਰ ਪਾਰਟੀ ਦਾ ਇੱਥੇ। ਕਮ ਸੇ ਕਮ ਜੇ ਕੇਂਦਰ ਤੋਂ ਵੀ ਤੁਸੀਂ ਆਏ ਹੋ, ਜਾਖੜ ਸਾਹਿਬ ਵੀ ਆਏ ਆ, ਬੀਜੇਪੀ ਵਾਸਤੇ ਇਹ ਇਲਾਕਿਆਂ ਨੂੰ ਇੰਨਾ ਮੁਆਵਜ਼ਾ ਦੇਣਾ ਕਿੱਡੀ ਕੁ ਵੱਡੀ ਗੱਲ ਆ। ਮੇਰੀ ਤੇ ਇੱਕ ਹੋਰ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿੰਨਾ ਜਿੰਨਾ ਪਾਣੀ ਆਇਆ, ਰੇਤਾ ਚੜ੍ਹ ਕੇ ਆਈ ਆ, ਸਾਰੀ ਰੇਤਾ ਵਾ, ਕਮ ਸੇ ਕਮ ਇਸ ਇਲਾਕੇ ਦੀ ਜਿੰਨੀ ਰੇਤ ਆ, ਉਹ ਇਸ ਇਲਾਕੇ ਦੀ ਡਿਵੈਲਪਮੈਂਟ ਦੇ ਉੱਤੇ ਹੀ ਲੱਗ ਜੇ। ਉਹ ਵੇਖ ਕੇ ਤੇ ਇਹਨਾਂ ਲੋਕਾਂ ਨੂੰ ਜਿੰਨਾ ਚਿਰ ਭਰਪਾਈ ਨਹੀਂ ਹੁੰਦੀ, ਉਹ ਕਿਸੇ ਠੇਕੇਦਾਰ ਨੂੰ ਕੱਢਣ ਨਹੀਂ ਦੇਣੀ ਚਾਹੀਦੀ। ਪਰ ਇੱਥੇ ਹਾਲਾਤ ਇਹ ਨੇ ਵੀ ਪੈਲੀਆਂ ਇਹ ਤਬਾਹ ਕਰਨ, ਰੇਤਾ ਇਹਨਾਂ ਦੇ ਉੱਤੇ ਆਵੇ ਚੜ੍ਹ ਕੇ, ਤੇ ਜੇ ਕਿਤੇ ਭਾਂਡੇ ਮਾਂਜਣ ਲਈ ਵੀ ਚੁੱਕ ਲੈਣ ਤੇ ਪਰਚਾ ਦੇ ਦਿੰਦੀ ਹੈ ਸਰਕਾਰ। ਇਹੋ ਜਿਹੇ ਹਾਲਾਤ ਨਾ ਬਣਾਏ ਜਾਣ, ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਮੈਂ ਸਾਰਿਆਂ ਨੂੰ ਕਹਿਣਾ, ਬਹੁਤ ਸਾਰੇ ਲੋਕ ਆਉਂਦੇ ਨੇ ਕਿ ਫੋਟੋਆਂ ਖਿਚਾਈਆਂ, ਰੀਲਜ਼ ਬਣਾਈਆਂ, ਦਰਦ ਵਿਖਾਇਆ ਵੀ ਬਹੁਤ ਪੀੜਤ ਨੇ, ਸਿਰਫ ਆਪਾਂ ਮਤਲਬ ਆਪਣਾ ਇਹਨਾਂ ਨਾਲ ਦੁੱਖ ਵੰਡਾ ਲਿਆ, ਕੱਲਾ ਉਹਦੇ ਨਾਲ ਨਹੀਂ ਸਰਨਾ। ਲੋਕਾਂ ਦੀ ਬਾਂਹ ਫੜਨੀ ਪੈਣੀ, ਲੋਕਾਂ ਦੇ ਨਾਲ ਖਲੋਣਾ ਪੈਣਾ ਵਾ। ਲੋਕ ਕੱਲੇ ਹਰ ਘਰ ਦੇ ਵਿੱਚ ਤੇ ਮੈਂ ਸਮਝਦਾ ਵੀ ਵੱਡੇ ਤੋਂ ਵੱਡਾ ਵੀ ਸਰਮਾਏਦਾਰ ਹੋਵੇ ਨਾ, ਤੇ ਉਹ ਵੀ ਕੋ ਆਪਣਾ ਮਤਲਬ ਉਹਦੇ ਕੋਲ ਜਮ੍ਹਾਂ ਪੂੰਜੀ ਓਨੀ ਕੁ ਹੁੰਦੀ ਆ ਵੀ ਜਿੰਨੀ ਉਹਦੇ ਨਾਲ ਮਹੀਨਾ ਖਾ ਸਕਦਾ, 2 ਮਹੀਨੇ ਖਾ ਸਕਦਾ। ਬੱਚਿਆਂ ਦੀਆਂ ਫੀਸਾਂ ਜਾਂਦੀਆਂ ਵਾ, ਹੋਰ ਖਰਚੇ ਬੜੇ ਹੁੰਦੇ ਆ। ਅਸੀਂ ਇੱਕ ਉਪਰਾਲਾ ਅੱਜ ਅਸੀਂ ਨਾਨਕਪੁਰੇ ਦੇ ਵਿੱਚ ਥੇਹ ਦੇ ਉੱਤੇ ਖਲੋਤੇ ਆ, ਪਿੱਛੇ ਗੁਰਦੁਆਰਾ ਸਾਹਿਬ ਹੈ, ਉੱਥੇ ਪੱਕਾ ਕੈਂਪ ਜਿਹੜਾ ਸਾਡੇ ਵੱਲੋਂ ਲਾਇਆ ਗਿਆ, ਜਿਹਦੇ ਵਿੱਚ ਵੀ ਨੌਜਵਾਨਾਂ ਦੀ ਡਿਊਟੀ ਲਾਤੀ ਹੈ ਕਿ ਪਿੰਡ ਦੇ ਵਿੱਚ ਲਾਗੇ ਚਾਗੇ ਕਿਸੇ ਨੂੰ ਕੋਈ ਦਵਾਈ ਚਾਹੀਦੀ ਹੈ, ਕਿਸੇ ਨੂੰ ਕੋਈ ਤਰਪਾਲ ਦੀ ਲੋੜ ਹੈ, ਕਿਸੇ ਨੂੰ ਕੋਈ ਡੰਗਰਾਂ ਦੇ ਚਾਰੇ ਦੀ ਲੋੜ ਹੈ। ਹੁਣੇ ਭਾਊ ਜੀ ਇੱਕ ਇੱਥੇ ਆ ਕੇ 20 ਡੰਗਰ ਆ ਉਹਨਾਂ ਦੇ ਤੇ ਤੂੜੀ ਤੱਕ ਨਹੀਂ ਹੈਗੀ ਤੇ ਇੰਤਜ਼ਾਮ ਨਹੀਂ ਉੱਥੇ ਹੋ ਰਿਹਾ, ਤੇ ਉਹ ਵੀ ਚਲੋ ਅਸੀਂ ਉਹਨੂੰ, ਮੈਂ ਨਹੀਂ ਕਹਿੰਦਾ ਕਰਾਉਣ ਵਾਲਾ ਪਰਮਾਤਮਾ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਕਿਤੇ ਨਾ ਕਿਤੇ ਯੋਗਦਾਨ ਪਾਇਆ ਜਾਵੇ। ਜੇ ਤੁਹਾਡੇ ਸਾਰੀਆਂ ਪਾਰਟੀਆਂ ਕੋਲ ਇੰਨੇ ਇੰਨੇ ਵਰਕਰ ਆ, ਉਹਨਾਂ ਦੀ ਡਿਊਟੀ ਲਾਈ ਜਾਵੇ। ਕੱਲਾ ਇਹ ਨਹੀਂ ਕਿ ਦੁੱਖ ਹੀ ਵੰਡਿਆ ਜਾਵੇ ਤੇ ਸਿਰਫ ਦੱਸਿਆ ਜਾਵੇ ਵੀ ਬਹੁਤ ਮਾੜਾ ਹੋਣ ਡਿਆ ਵਾ, ਕੋਈ ਫਾਈਨੈਂਸ਼ੀਅਲੀ ਹੈਲਪ ਚਾਹੀਦੀ ਆ, ਲੋਕਾਂ ਨੂੰ ਨਾਲ ਖਲੋਣਾ ਚਾਹੀਦਾ ਵਾ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇੱਕ ਪੱਕਾ ਕੈਂਪ ਲਾਇਆ, ਤਿੰਨੇ ਟਾਈਮ ਉੱਥੇ ਲੰਗਰ ਪੱਕੂਗਾ। ਕੋਸ਼ਿਸ਼ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਹਿ ਕੇ, ਕਿਉਂਕਿ ਲੰਗਰ ਜਾ ਨਹੀਂ ਰਿਹਾ, ਟਰੈਕਟਰਾਂ ਦੇ ਉੱਤੇ ਵੀ ਬਹੁਤਾ ਜਿਹੜਾ ਪਹੁੰਚਾਇਆ ਨਹੀਂ ਜਾ ਸਕਦਾ, ਔਰ ਬੇੜੀ ਦਾ ਜਿਹੜਾ ਇੰਤਜ਼ਾਮ ਉਹ ਕੀਤਾ ਜਾਵੇ। ਕੋਸ਼ਿਸ਼ ਕਰਾਂਗੇ ਵੀ ਉਹ ਵੀ ਛੇਤੀ ਤੋਂ ਛੇਤੀ ਇੰਤਜ਼ਾਮ ਹੋ ਜਾਵੇ। ਮੇਰੇ ਵੱਲੋਂ ਅੱਜ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਤੇ ਆਪਣੇ ਵੱਲੋਂ ਕਿਹਾ ਵੀ ਚਲੋ ਪਰਮਾਤਮਾ ਦੇਣ ਵਾਲਾ ਵਾ, ਬੰਦਾ ਕਰਨ ਕਰਾਉਣ ਵਾਲਾ ਕੁਝ ਨਹੀਂ ਹੁੰਦਾ। 5 ਲੱਖ ਰੁਪਈਏ ਦਾ ਅਸੀਂ ਸ਼ੁਰੂਆਤ ਕੀਤੀ ਹੈ ਇਸ ਜਗ੍ਹਾ ਦੇ ਉੱਤੋਂ, ਔਰ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਲੋਕਾਂ ਨੂੰ ਵਾਕਿਆ ਹੀ ਚਾਰੇ ਦੀ ਹੋਰ ਕਈ ਲੋਕ, ਮੈਂ ਨਾ ਵੀ ਹੁਣੇ ਇੱਕ ਭਾਊ ਜੀ ਮਿਲੇ ਸੀ ਵੀ ਆਟਾ ਪਾਣੀ ਸਾਡੇ ਘਰ ਹੈਗਾ ਹੀ ਹੈਗਾ ਵਾ, ਦਾਲ ਆਟਾ ਸਾਡੇ ਘਰ ਹੈਗਾ ਵਾ। ਮੈਂ ਕਈ ਉਹ ਵੀ ਲੋਕ ਵੇਖੇ ਆ ਪੰਜਾਬ 'ਚ ਜਿਹੜੇ ਸਵੇਰੇ ਕਮਾਉਂਦੇ ਆ ਤੇ ਰਾਤ ਨੂੰ ਖਾਂਦੇ ਆ, ਦਿਹਾੜੀਦਾਰ ਲੋਕ ਵੀ ਆ। ਤੁਸੀਂ ਮਤਲਬ ਜੇ ਕਿਤੇ ਰੱਜੇ ਪੁੱਜੇ ਹੈਗੇ ਆ ਤੇ ਮਾਤੜ ਵੀ ਬਹੁਤ ਨੇ। ਅਸੀਂ ਉੱਥੇ ਪੱਕਾ ਇੱਕ ਕੈਂਪ ਲਾਇਆ, ਜੇ ਕਿਸੇ ਨੂੰ ਸੁੱਕੀ ਰਸਦ ਦੀ ਲੋੜ ਆ, ਉਹ ਵੀ ਉੱਥੇ ਸਾਨੂੰ ਫੋਨ ਕਰਕੇ ਜਾਂ ਗੁਰਦੁਆਰੇ ਦੇ ਵਿੱਚ ਦੱਸ ਸਕਦਾ, ਆਪਣਾ ਸੁਨੇਹਾ ਦੇ ਸਕਦਾ। ਪਿੰਡ ਦੇ ਵਿੱਚੋਂ ਅਸੀਂ ਟੀਮ ਲੈ ਲਈ ਹੈ ਕਿ ਉਹਨਾਂ ਨੂੰ ਸੁੱਕੀ ਰਸਦ ਵੀ ਜਿਹੜੀ ਪੁੱਜਦਾ ਕਰ ਦਿੱਤੀ ਜਾਊਗੀ। ਤਿੰਨੇ ਟਾਈਮ ਜਿਹੜਾ ਉਹ ਲੰਗਰ ਵੀ ਇੱਥੇ ਪੱਕੂਗਾ اور میں مطلب ایہہ نہیں گا وی سویرے ایتھے میں 12 کو وجے دا میں آیا تے اج تک ایتھے ای آں، تے میں اک گل کہنا وی جنا چر ایہہ ماحول ٹھیک نہیں ہوندا، اس پنڈ دے وچوں جاندے نہیں، ایتھے ای ڈیوٹی نبھاواں گے۔ مطلب ایہو جیہا تسیں کتے لوکاں دی بانہہ پھڑنی آ تے اوہناں دے نال کھلو جاؤ۔ کیول آہ فوٹوآں نال، اخبار دیاں خبراں بناؤن نال تے ایہناں لوکاں دا دکھ نہیں ونڈیا جانا، ایہناں لوکاں دا درد نہیں سہیا جانا۔ ایتھے بزرگ سیگے، سانوں مطلب وی غصہ ظاہر کر رہے سیگے وی ایتھے جیہڑا آؤندا اوہ تماشا وکھا کے چلے جاندا۔ سانوں واقعی ایہو کیتا جا رہیا کہ لوکاں نوں وکھایا جاندا بڑی ترس یوگ حالت آ، تھلے لوک لکھ دیندے آ واہگرو، ویری گڈ، ویری، مطلب وی بہت برا جی۔ ایہو جیہیاں چیزاں دے وچ نہ پیا جاوے۔ ایہناں لوکاں دا، ساڈے تے اوہ گل پین تاں گئے، پر اسیں اوہناں دا مطلب شکریہ ادا کردے وی تہاڈا درد ہے بھراوا، تہاڈے من دے وچ روس ہے، تہاڈے من دے وچ وی لوک تہاڈا مذاق بنا رہے آ، تہاڈا مذاق اڈایا جا رہیا وا، تھاں تھاں دے اتے وکھایا جا رہیا۔ اکلے مذاق بناؤن نال یا ویڈیو فوٹوآں دے نال کچھ نہیں سرنا۔ کم سے کم لوکاں دے نال کھلوتا جاوے، لوکاں دا ساتھ دتا جاوے۔ اج توں اسیں ایتھے کیمپ لا دتا، ہور وی کتے لوڑ ہے تے میں آہنا وی اس پرماتما دا ای دتا سارا کجھ ہے، سارا کجھ وی لگ جے تے پرواہ کرن والی گل نہیں ہیگی۔ مطلب رب دی بڑی مطلب بخشش ہے، اوہنے بڑا حوصلہ دتا وا، کوشش کیتی۔ تے میں اپنے ساتھیاں نوں وی بینتی کردا، نہ تے سانوں پیسے دین دی کوشش کیتی جاوے، نہ پچھیا جاوے۔ جے کسے دے من دے وچ شردھا وا، ایتھے علاقے دے وچ کوئی ترپال چاہیدی آ، کوئی دوائی چاہیدی آ، ساڈے کول لسٹ جیہڑی پنڈ دے نوجوان دے دیا کرن گے، اسیں اوہ تہاڈے تک، جیہڑا کوئی بندہ دینا چاہندا، اوہدے تک پجدی کر داں گے۔ اوہ دوائیاں، راشن اوہ چاہیدا وا، نقد پیسے نہ لئے آ نہ لینے آ، کیونکہ مطلب ایہدے گانہہ کوئی جواب ای نہیں دتے جاندے وی بہت دنیا صرف ایسے کم تے لگی ہوندی وی سوال ای کرنے نیں۔ سو میری بینتی ہے، فیر وی جو ساڈے کول سردا پجدا وا، اسیں اپنی ਟੀਮ ਦੇ ਨਾਲ ایتھے لگ گئے آں۔ گردوارا صاحب دے وچ لنگر پک رہیا، اوہ اکلے لنگر دی گل نہیں ہیگی۔ میں فیر کہیا کہ نوجواناں نوں نوٹ کرا دیا کرو، جنا چر ایہہ نہیں سردا، جنا چر ایہہ پانی تھلے نہیں آؤندا، جنا چر زندگی لیہہ تے نہیں آؤندی، اونی دیر تک جیہڑی جیہڑی چیز دی لوڑ آ، میں کہندا وی کوشش کراں گے گرو مہاراج اوہ ساڈے کول پوری کراؤن دی کوشش کرن تے پجدی کریے۔ سو آپو اپنا یوگدان جیہڑا اوہ ضرور پاؤنا چاہیدا وا۔ سارے متبھید چھڈ کے، ساریاں پارٹیاں نال متبھید چھڈ کے اک دوجے نال کھلون دی لوڑ ہے، اک دوجے دی بانہہ پھڑن دی لوڑ ہے۔ ساریاں نوں میں بینتی کردا وی کوئی اپنا یوگدان کسے طریقے کوئی آ کے پا سکدا، کسے نوں کوئی حوصلہ دے سکدا، کوئی کسے دی آواز بلند کر سکدا، کوئی تل پھل بھینٹا کر سکدا وا۔ ہر طریقے سماج دی بانہہ اک دوجے ਦੇ ਨਾਲ کھلونا چاہیدا۔ ਪੰਜਾਬ ਮਰ رہیا، پنجاب لٹیا جا رہیا۔ آہ تیجا چوتھا منظر سال دے وچ ساڈے سامنے تباہی دا ہو گیا، کدی جنگ دا، کدی پانی دا۔ کتھوں پنجاب نے اٹھنا وا؟ بچے ایتھے لبھدے نہیں گے، بچے سارے باہر چلے گئے نیں۔ سو آپاں رل مل کے جو ساڈے کول اس پنجاب چ اسیں جمے آں، جو ساڈے کول رل مل کے یوگدان پیندا، آپاں سارے رل مل کے پائیے۔ دھنواد۔
اج بھا مندیپ سنگھ نے بالکل ٹھیک گلاں کیتیاں۔
بہت زبردست گلاں کیتیاں اور ایویں سانوں اک دوجے نال مل کے چڑھ
ہاں، اوہ کہندا کہ جیویں چار پنج پارٹیاں ہے اوتھے۔ بالکل۔ اوہ ساریاں مطلب اک دوسرے مخالف نیں، اوہ سارے اکٹھے رل کے ہیلپ کردے تے کیویں نہیں سی ہیلپ ہوندی؟
یار، آفت دے وچ، جنگ دے وچ یا کوئی وی ایسا مسئلہ اللہ دی طرفوں آ جاندا نا، اوہدے وچ سیاست ختم، اوہدے وچ بھائی چارہ ہونا چاہیدا انسان نوں کہ اک دوجے نال مل کے ایہناں دی خدمت کریے، ایہناں نوں اس منظر چوں
اوہ صرف پنجابیاں چ ہی نظر آ رہیا، دیکھ لگے پئے جیویں۔
ایویں پنجابیاں چ نظر آ رہیا، بالکل۔
لنگر پک رہیا کھلا، تن ٹائم لنگر پک رہیا ہے۔
بالکل، کوئی شک نہیں اس چیز۔
جانوراں نوں چارہ دتا جا رہیا۔
چارہ دتا جا رہیا۔
پانی مہیا کیتا جا رہیا، کھانا، بسکٹ، ددھ۔
ہر انسان اس طریقے سوچے، اس طریقے کم کرے نا، تے میں کہندا کہ پنجابی بھرا مردے ہی نہیں۔
مردے ہی نہیں۔ پنجاب، چڑھدا پنجاب اور لہندا پنجاب، اوتھے نالوں وی زیادہ پاکستان نقصان ہویا وا۔ لہندے پنجاب چ۔
ہونا، پاکستان دا تاں نقصان ہجے شروع ہویا وا۔
اگے بہت ہو گیا وا اور اوہ کوشش تے کر رہے آ کہ کور کیتی جان، لیکن جو اللہ نوں منظور ہویا۔
اللہ نوں منظور آ، ہونا تے اوہی آ۔
ایہہ تے اللہ دے طرفوں ہی آ، جو وی ہیگا، بندے دے واسطے کچھ نہیں ہیگا۔
بالکل، اسیں اللہ توں وی دوریاں کیتی بیٹھے آں۔ اللہ دے نزدیک جانا چاہیدا، اللہ نوں سمجھنا چاہیدا، ٹھیک ہے نا؟
تے بڑے حالات خراب آ پاکستان ਦੇ وچ، جیویں کہ ساڈے علاقے دے لاگوں وی نا افواہاں آ رہیاں کہ کل پانی پہنچ جانا۔ ٹھیک آ۔
بالکل جی، کل 12 وجے مظفرگڑھ پانی پہنچنا ہے۔
دیکھو فیر کی بندا اے اگے جا کے، ساڈے علاقے چ پانی پہنچ رہیا یا نہیں پہنچ رہیا، ایہہ تے ہن رب نوں پتہ اے۔ بالکل۔ بندے تے صرف دس ہی سکدے، کہہ ہی سکدے۔ انداز تے اک ہوندا نا، خالی کروا رہے ایریے اوہ سارے۔ بالکل۔ ایہناں علاقیاں چ پانی آ رہیا، سارے خالی کروا تے آ، بڑا کیمپ شیمپ دے دتا، بڑی میں کہنا ساڈے پاکستان چ تے بہت زیادہ اچھی سیفٹی دتی گئی آ، سدھی گل آ۔
اچھا، میں تینوں اک ہور گل وی دساں، لوک نوں کہیا جاندا ہے کہ آؤ تہانوں اچی جگہ تے لے جاندے آں، لیکن لوک کہندے جی نہیں، اسیں نہیں جانا۔
اسیں گھر نہیں چھڈنا۔
گھر نہیں چھڈنا۔ اوہناں دی گل وی سچی ہے۔
یار، اوہ ٹھیک آ، لیکن ہن اوہناں نے تے نہیں آکھیا سیلاب آؤن۔
پچھوں جناب چوراں نے، ڈاکوآں نے جناب ہتھ صاف کرنے شروع کر دتے، کسے دی چھت توں پلیٹاں لاہ لئیاں، کسے دا سامان چک لیا۔
یار، اوہ وی گل ٹھیک آ، لیکن ہن اوہ وی کی کرن، ہن مجبوری اے گھر چھڈنا۔ گھر رہندے تاں مردے، نہیں رہندے تاں ਮਰਦੇ، کدھر جان اوہ؟ بالکل۔ لیکن اپنے بالکل سیفٹی دتی گئی اے، تمبو لا دتے گئے، روਟੀ، پانی، رہائش، ہر چیز حکومت دے رہی اے، ਮੈਡੀਕل دا خرچہ، جانوراں دا خرچہ، ہر چیز دے رہی اے۔
آہ وڈے وڈے ਲੋਕ جیہڑے نا،
ہاں، اوہ بڑی ہیلپ کرن ڈئے نیں، اوہ بڑی ہیلپ کرن لیکن ایتھے انڈیا چ تے بالکل نہیں، چڑھدے پنجاب چ نہیں ہو رہیا۔
بڑی ہیلپ کر رہے آ۔ بالکل، چڑھدے پنجاب وچ توں ویڈیو ویکھی اسیں اگے جیہڑی پہلے ویکھی آ، اوہدے وچ اوہ دس رہی آ وی اک
بڑے حالات برے آ لوکاں دے، اینے اینے پانی آ، مطلب کہ 5-5، 6-6 فٹ پانی چڑھیا کھڑا وا، کوئی نہیں مطلب کہ اوہناں واسطے ہیلپ۔ ہولی ہولی کوٹھے وی ڈگ ہی سکدے، جیویں پانی کھڑا رہیا۔
ہاں، تے پانی نیاں بہہ جانیاں۔
ہاں، پانی کھڑا رہیا تے کوٹھے وی ڈگ جانے آ۔ تسیں اپنی رائے ضرور دیو کہ اوتھے انڈیا چ حالات کیسے چل رہے آ۔ ساڈے پاکستان چ تے ماڑے حالات آ، لیکن ساڈی حکومت بੜੀ ਹੈਲਪ ਕਰ ਰਹੀ اے، ਬੜੀ تعاون ਕਰ ਰਹੀ اے عوام دے نال۔
بہت تعاون۔